ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਕਰਦੇ, ਹੇਰਾਫੇਰੀਆਂ ਕਰਦੇ ਇੱਕ ਨਾਇਬ ਤਹਿਸੀਲਦਾਰ ਦੇ ਖਿਲਾਫ ਕਾਰਵਾਈ ਕਰਕੇ ਉਸ ਨੂੰ ਡਿਸਮਿਸ ਕਰ ਦਿੱਤਾ ਗਿਆ, ਉਸ ਤੋਂ ਵੀ ਨੌਕਰੀ ਖੋਹ ਲਈ ਗਈ ਹੈ। ਇਹ ਲਗਾਤਾਰ ਸਿਲਸਿਲਾ ਜਾਰੀ ਹੈ। ਸਭ ਤੋਂ ਪਹਿਲਾਂ ਜਦੋਂ ਮੰਥਨ ਹੋਇਆ ਸਰਕਾਰ ਦੇ ਅੰਦਰ, ਤਾਂ ਜਦੋਂ ਐਸਐਸਪੀ, ਡੀਸੀ, ਇੱਥੋਂ ਤੱਕ ਕਿ ਹੋਰ ਜਿਹੜੇ ਹੇਠਲੇ ਪੱਧਰ ਦੇ ਅਧਿਕਾਰੀ ਤੇ ਮੁਲਾਜ਼ਮ ਨੇ, ਉਹਨਾਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਮੁੱਖ ਮੰਤਰੀ ਦੇ ਦਫ਼ਤਰ ਤੋਂ ਕਿ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਹਾਲਾਂਕਿ ਇਹ ਕੇਸ ਪੁਰਾਣਾ ਹੈ, ਜਿਸ ਵਿੱਚ ਨਾਇਬ ਤਹਿਸੀਲਦਾਰ ਜਿਹੜੇ ਨੇ ਉਸ ਨੂੰ ਡਿਸਮਿਸ ਕੀਤਾ ਗਿਆ। ਉਹ ਨਾਇਬ ਤਹਿਸੀਲਦਾਰ ਦਾ ਨਾਮ ਹੈ barinderpal singh dhoot, ਜਿਹੜਾ ਕਿ ਜਿਸ ਦੇ ਖਿਲਾਫ ਚਾਰਜ ਸ਼ੀਟ ਆਉਂਦੀ ਹੈ। ਉਸ ਦੇ ਵਿੱਚ ਪਤਾ ਲੱਗਦਾ ਕਿ ਉਸਨੇ ਨਿੱਜੀ ਵਿਅਕਤੀਆਂ ਨੂੰ ਸ਼ਾਮਲਾਟ ਦੀ ਜ਼ਮੀਨ ਦਾ ਲਾਭ ਪਹੁੰਚਾਇਆ ਔਰ ਉਹ ਜ਼ਮੀਨ ਬਿਲਕੁਲ ਚੰਡੀਗੜ੍ਹ ਦੇ ਲਾਗਲੇ ਪਿੰਡਾਂ ਦੀ ਹੈ, ਔਰ ਖਾਸ ਕਰਕੇ ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਨਿੱਜੀ ਵਿਅਕਤੀਆਂ ਨੂੰ, ਪ੍ਰਾਈਵੇਟ ਵਿਅਕਤੀਆਂ ਨੂੰ ਲਾਭ ਪਹੁੰਚਾਇਆ ਗਿਆ, ਉਸ ਵਿੱਚ ਨਾਇਬ ਤਹਿਸੀਲਦਾਰ ਦੀ ਜਿਹੜੀ ਆ ਭੂਮਿਕਾ ਮੰਨੀ ਗਈ ਹੈ, ਜਿਸ ਕਰਕੇ barinderpal singh dhoot ਨੂੰ ਡਿਸਮਿਸ ਕਰ ਦਿੱਤਾ ਗਿਆ। ਜਿਸ ਦੇ ਵਿੱਚ ਪੰਜਾਬ ਸਿਵਲ ਸਰਵਿਸਿਜ਼ ਸਰਵਿਸਿਜ਼ ਜਿਹੜੀ ਸਜ਼ਾ ਤੇ ਅਪੀਲ ਨਿਯਮ ਹੈ ਉੱਨੀ ਸੌ ਸੱਤਰ ਦੇ ਨਿਯਮ ਅੱਠ ਦੇ ਤਹਿਤ ਸਤਾਰਾਂ ਤਿੰਨ ਵੀਹ ਸੌ ਬਾਈ ਨੂੰ ਚਾਰਜ ਸ਼ੀਟ ਵੀ ਜਾਰੀ ਕੀਤੀ ਗਈ ਸੀ। barinderpal singh dhoot, ਜਿਹੜਾ ਕਿ ਨਾਇਬ ਤਹਿਸੀਲਦਾਰ, ਜਿਹੜਾ ਕਿ ਹੁਣ ਸਸਪੈਂਡ ਕਰ ਦਿੱਤਾ ਗਿਆ, ਉਹਨਾਂ ਦੇ ਖਿਲਾਫ ਜਿਹੜੇ ਦੋਸ਼ ਸਨ, ਇਸ ਦੀ ਪੈਰਵਾਈ ਕਰਦਿਆਂ ਹੋਇਆਂ, ਕਿਉਂਕਿ ਇਹ ਕੇਸ ਦੀ ਸ਼ੁਰੂਆਤ ਹੁੰਦੀ ਹੈ ਅਠਾਈ ਨੌ ਵੀਹ ਸੌ ਸੋਲਾਂ ਤੋਂ, ਹਾਲਾਂਕਿ ਸੋਲਾਂ ਤੋਂ ਲੈ ਕੇ ਪੱਚੀ ਤੱਕ ਇਹਨਾਂ ਅੱਠ ਨੌ ਸਾਲਾਂ ਦੇ ਵਿੱਚ ਤਿੰਨ ਸਰਕਾਰਾਂ ਜਿਹੜੀਆਂ ਨੇ ਬਦਲ ਚੁੱਕੀਆਂ ਨੇ, ਪਾਰਟੀ ਆ ਚੁੱਕੀ ਹੈ। ਸੋਲਾਂ ਦੇ ਵਿੱਚ ਜਦੋਂ ਸ਼ੁਰੂਆਤ ਹੁੰਦੀ ਹੈ ਇਸ ਦੀ, ਪਿੰਡ ਸਿਉਂਕ ਦੀ ਜਿਹੜੀ ਮਾਲ ਸਟੇਟ ਵਿੱਚ ਪੈਂਦੀ ਸ਼ਾਮਲਾਟ ਦੀ ਜ਼ਮੀਨ ਦੀ ਮਾਲਕੀ ਦੇ ਤਬਾਦਲੇ ਸੰਬੰਧੀ ਇੰਤਕਾਲ ਨੰਬਰ ਸਤਾਰਾਂ ਸੌ ਸਤਾਹਠ ਨੂੰ ਮਨਜ਼ੂਰੀ ਦਿੱਤੀ ਗਈ ਸੀ। ਇਸੇ ਨੰਬਰ ਦੇ ਤਹਿਤ ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ ਦੇ ਏਡੀਸੀ ਕਮ ਕਲੈਕਟਰ ਮੋਹਾਲੀ ਦੁਆਰਾ ਪਾਸ ਕੀਤੇ ਗਏ ਹੁਕਮ ਸੀ ਜਿਹੜੇ ਸਤਾਰਾਂ ਸੱਤ ਇੱਕ ਸੱਤ ਦੋ ਹਜ਼ਾਰ ਸੋਲਾਂ ਦੇ ਆਧਾਰ ਤੇ, ਉਹ ਪੱਤਰ ਨੰਬਰ ਹੈ ਛੱਤੀ ਸੌ ਸੰਤਾਲੀ ਅਠਾਹਠ, ਜਿਹੜਾ ਕਿ ਤਰੀਕ ਨੌ ਚਾਰ ਵੀਹ ਸੌ ਬਾਰਾਂ ਨੂੰ, ਜਿਸ ਦਾ ਨੰਬਰ ਹੈ ਤਰੇਹਠ ਸੌ ਅਠਾਸੀ ਚੌਂਹਠ ਸੌ ਦਸ, ਜਿਹੜਾ ਕਿ ਤੀਹ ਪੰਜ ਵੀਹ ਸੌ ਬਾਰਾਂ ਬਾਰਾਂ ਰਾਹੀਂ ਸਰਕਾਰ ਨੇ ਹਦਾਇਤਾਂ ਵੀ ਜਾਰੀ ਕੀਤੀਆਂ ਸਨ ਕਿ ਵਿਕਰੀ ਜਾਂ ਤਬਾਦਲੇ ਦੇ ਕਿਸੇ ਵੀ ਸਾਧਨ ਨੂੰ ਰਜਿਸਟਰ ਨਾ ਕਰਨ। ਇਸ ਕੇਸ ਦੇ ਵਿੱਚ ਜਿਹੜਾ ਹਵਾਲਾ ਦਿੱਤਾ ਜਾਂਦਾ ਹੈ ਜਗਪਾਲ ਸਿੰਘ ਬਨਾਮ ਸਟੇਟ, ਇਸ ਫੈਸਲੇ ਦੇ ਮੱਦੇਨਜ਼ਰ ਇਹਨਾਂ ਪਿੰਡਾਂ ਦੀ ਜ਼ਮੀਨ ਨੂੰ ਜਿਹੜੀ ਹੈ ਸ਼ਾਮਲਾਟ ਦੀ ਜ਼ਮੀਨ ਪ੍ਰਾਈਵੇਟ ਵਿਅਕਤੀਆਂ ਨੂੰ ਲਾਭ ਨਹੀਂ ਪਹੁੰਚਾਇਆ ਜਾ ਸਕਦਾ। ਸਰਕਾਰ ਨੇ ਇਹਨਾਂ ਰੂਲਾਂ ਦਾ ਹਵਾਲਾ ਦਿੰਦਿਆਂ ਹੋਇਆਂ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ। ਜਦੋਂ ਸ਼ਿਕਾਇਤਾਂ ਆਈਆਂ ਤਾਂ ਪਤਾ ਲੱਗਦਾ barinderpal singh dhoot ਨੇ ਆਪਣਾ ਜਵਾਬ ਮਿਤੀ ਸੱਤ ਛੇ ਵੀਹ ਸੌ ਬਾਈ ਨੂੰ ਉਪਰੋਕਤ ਚਾਰਜ ਸ਼ੀਟ ਤੇ ਦਾਖਲ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਵੀਡੀਓ ਆਰਡਰ ਇੱਕ ਸੱਤ ਵੀਹ ਸੌ ਬਾਈ ਨੂੰ ਬੀ ਆਰ ਬਾਂਸਲ, ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਜਿਹੜੇ ਕਿ ਰਿਟਾਇਰਡ ਨੇ, ਨੂੰ ਮੌਜੂਦਾ ਕੇਸ ਦੀ ਨਿਯਮਿਤ ਜਾਂਚ ਕਰਨ ਲਈ ਜਾਂਚ ਅਧਿਕਾਰੀ ਵਜੋਂ ਨਿਯੁਕਤ ਵੀ ਕੀਤਾ ਗਿਆ ਸੀ। ਜਾਂਚ ਅਧਿਕਾਰੀ ਨੇ ਮਿਤੀ ਵੀਹ ਬਾਰਾਂ ਵੀਹ ਸੌ ਬਾਈ ਨੂੰ ਆਪਣੀ ਜਾਂਚ ਰਿਪੋਰਟ ਵੀ ਪੇਸ਼ ਕਰ ਦਿੱਤੀ ਸੀ, ਜਿਸ ਵਿੱਚ ਉਸਨੇ ਕਿਹਾ ਸੀ ਕਿ barinderpal singh dhoot ਨਾਇਬ ਤਹਿਸੀਲਦਾਰ ਵਿਰੁੱਧ ਦੋਸ਼ ਸਾਬਤ ਹੋ ਗਏ ਨੇ ਤੇ ਜਾਂਚ ਰਿਪੋਰਟ ਦਾ ਜਿਹੜਾ ਵਿੱਚ ਕੁਝ ਹਿੱਸਾ ਹੈ ਉਸ ਦਾ ਹਵਾਲਾ ਦਿੱਤਾ ਗਿਆ ਕਿ ਰਿਕਾਰਡ ਤੇ ਲਿਆਂਦੇ ਗਏ ਦਸਤਾਵੇਜ਼ਾਂ ਦੀ ਰੋਸ਼ਨੀ ਵਿੱਚ ਵਿਚਾਰ ਕਰਨ ਤੋਂ ਬਾਅਦ ਇਹ ਪਾਇਆ ਗਿਆ ਕਿ ਜਿਹੜੇ ਦੋਸ਼ੀ ਨੇ ਨਾਇਬ ਤਹਿਸੀਲਦਾਰ, ਜਿਹੜੇ ਕਿ ਦੋਸ਼ੀ ਪਾਏ ਗਏ ਨੇ ਤੇ ਉਹਨਾਂ ਦੀ ਜਿਹੜੀ ਪਟੀਸ਼ਨ ਪਾਈ ਗਈ ਹੈ ਉਹ ਬਿਲਕੁਲ ਹਾਸੋਹੀਣੀ ਹੈ ਤੇ ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਦਿੱਤੀਆਂ ਗਈਆਂ ਹਦਾਇਤਾਂ ਦੇ ਨਾਲ-ਨਾਲ ਵਾਰ-ਵਾਰ ਜਾਰੀ ਕੀਤੀਆਂ ਗਈਆਂ ਹਦਾਇਤਾਂ ਦੇ ਵਿਰੁੱਧ ਹੈ, ਜਿਹੜੀ ਕਿ ਸਰਕਾਰ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਸਨ ਉਸ ਦੇ ਵੀ ਖਿਲਾਫ ਹੈ, ਜਿਸ ਕਰਕੇ ਇਸ ਚਾਰਜ ਸ਼ੀਟ ਨੂੰ ਚੈਲੰਜ ਕਰਨ ਦੇ ਬਾਵਜੂਦ ਵੀ ਉਸ ਨਾਇਬ ਤਹਿਸੀਲਦਾਰ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ ਨੇ। ਤੇ ਹੁਣ ਭ੍ਰਿਸ਼ਟਾਚਾਰ ਵਾਲੇ ਮਸਲੇ ਦੇ ਵਿੱਚ ਸਰਕਾਰ ਦਾ ਦਾਅਵਾ ਹੈ ਕਿ ਜ਼ੀਰੋ ਟੋਲਰੈਂਸ ਦੇ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਨੂੰ ਵੀ ਅਜਿਹੇ ਕੇਸਾਂ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਜਿਹੜੀ ਰਿਪੋਰਟ ਸੈਂਟਰ ਸਰਕਾਰ ਨੂੰ ਭੇਜਣੀ ਪਵੇਗੀ, ਕਿਉਂਕਿ ਆਈਏਐਸ ਤੇ ਆਈਪੀਐਸ ਅਫਸਰਾਂ ਦੀ ਜਿਹੜੀ ਹਾਇਰ ਅਥਾਰਟੀ ਹੈ ਉਹ ਕੇਂਦਰ ਸਰਕਾਰ ਦੇ ਵਿੱਚ ਹੈ ਤੇ ਉਹਨਾਂ ਨੂੰ ਰਿਪੋਰਟ ਬਣਾ ਕੇ ਭੇਜਣੀ ਪਵੇਗੀ। ਹੋ ਸਕਦਾ ਹੈ ਕਿ ਉਸ ਰਿਪੋਰਟ ਦੇ ਵਿੱਚ ਵੀ ਖੁਲਾਸੇ ਹੋ ਜਾਣ ਕਿ ਆਖਰਕਾਰ ਉਸ ਡਿਪਟੀ ਕਮਿਸ਼ਨਰ ਦਾ ਵੀ ਕੀ ਕਸੂਰ ਸੀ ਤੇ ਕੀ ਉਸਨੇ ਜੁਰਮ ਕੀਤਾ ਸੀ। ਹਾਲਾਂਕਿ ਉਸ ਤੋਂ ਬਾਅਦ ਵੱਖੋ ਵੱਖਰੇ ਅਫਸਰਸ਼ਾਹੀ ਨੂੰ ਵਾਰ-ਵਾਰ ਤਾੜਨਾ ਕੀਤੀ ਜਾ ਰਹੀ ਹੈ। ਵਿਧਾਨ ਸਭਾ ਦੇ ਅੰਦਰ ਵੀ ਇਹ ਦੇਖਣ ਨੂੰ ਮਿਲਿਆ ਔਰ ਬਕਾਇਦਾ ਜਿਹੜੀਆਂ ਚਿੱਠੀਆਂ ਪੱਤਰ ਕੱਢੇ ਗਏ ਉਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਮੰਤਰੀ ਤੇ ਮੁੱਖ ਮੰਤਰੀ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਲੈ ਕੇ ਲਗਾਤਾਰ ਕੰਮ ਕਰ ਰਹੇ ਹਾਂ ਤੇ ਉਸੇ ਦੇ ਵਿੱਚੋਂ ਇੱਕ ਅਗਲਾ ਸਟੈਪ ਜਿਹੜਾ ਉਹ barinderpal singh dhoot। ਹਾਲਾਂਕਿ ਮਾਮਲਾ ਪੁਰਾਣਾ ਹੈ ਪਰ ਇਸ ਕੇਸ ਦੇ ਵਿੱਚ ਕਾਰਵਾਈ ਹੈ ਜਿਹੜੀ ਉਹ ਹੁਣ ਕੀਤੀ ਗਈ ਹੈ। ਹੁਣ ਇਸ ਮਸਲੇ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਵੀਹ ਬਾਈ ਦੋ ਵੀਹ ਸੌ ਚੌਵੀ ਨੂੰ, ਹਾਲਾਂਕਿ ਫਾਈਲ ਤੇ ਕੋਈ ਆਰਡਰ ਪਾਸ ਨਹੀਂ ਕੀਤੇ ਗਏ, ਇਹ ਮਾਮਲਾ ਪੰਜ ਬਾਰਾਂ ਵੀਹ ਸੌ ਚੌਵੀ ਨੂੰ ਬ੍ਰਾਂਚ ਦੁਆਰਾ ਹੇਠਲੇ ਹਸਤਕਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਤੇ ਨਿਆਂ ਦੇ ਹਿੱਤ ਵਿੱਚ barinderpal singh dhoot ਜਿਹੜਾ ਕਿ ਨੌ ਇੱਕ ਵੀਹ ਸੌ ਪੱਚੀ, ਇੱਕੀ ਇੱਕ ਵੀਹ ਸੌ ਪੱਚੀ ਤੇ ਸਤਾਰਾਂ ਦੋ ਵੀਹ ਸੌ ਪੱਚੀ ਨੂੰ ਹਾਲਾਂਕਿ ਉਸ ਦੇ ਜਿਹੜਾ ਹੇਠਾਂ ਦਸਤਖਤ ਕੀਤੇ ਸਾਹਮਣੇ ਪੇਸ਼ ਨਾ ਹੋਣ ਦਾ ਫੈਸਲਾ ਕੀਤਾ ਔਰ ਚਾਰਜ ਸ਼ੀਟ ਦੇ ਵਿੱਚ ਦੋਸ਼ੀ ਅਧਿਕਾਰੀ ਦੇ ਜਵਾਬਾਂ ਅਤੇ ਜਾਂਚ ਰਿਪੋਰਟ ਸਮੇਤ ਕੇਸ ਦੇ ਰਿਕਾਰਡ ਨੂੰ ਧਿਆਨ ਵਿੱਚ ਵਿਚਾਰਿਆ ਗਿਆ ਔਰ ਇਸ ਦੇ ਦਾਅਵਾ ਕੀਤਾ ਗਿਆ ਕਿ ਬਰੀਕੀ ਦੇ ਨਾਲ ਜਾਂਚ ਕਰਨ ਤੋਂ ਬਾਅਦ ਇਹ ਸਪਸ਼ਟ ਹੁੰਦਾ ਹੈ ਕਿ barinderpal singh dhoot ਨੇ ਗਲਤ ਤਰੀਕੇ ਨਾਲ ਇੰਤਕਾਲ ਨੰਬਰ ਸਤਾਰਾਂ ਸੌ ਸਤਾਹਠ ਪਿੰਡ ਸਿਉਂਕ, ਜਿਹੜਾ ਕਿ ਹਦਬਸਤ ਨੰਬਰ ਹੈ ਤਿੰਨ ਤਿੰਨ ਸੌ ਤਰਵੰਜਾ, ਤਹਿਸੀਲ ਖਰੜ ਦੀ ਸ਼ਾਮਲਾਟ ਜ਼ਮੀਨ ਦੀ ਦਸ ਹਜ਼ਾਰ ਤਿੰਨ ਸੌ ਪੈਂਹਠ ਕਨਾਲਾਂ ਉੱਨੀ ਮਰਲੇ ਜ਼ਮੀਨ ਨਿੱਜੀ ਵਿਅਕਤੀਆਂ ਦੇ ਹੱਕ ਵਿੱਚ ਕੀਤੀ। ਉਸਨੇ ਮਾਲ ਵਿਭਾਗ ਦੁਆਰਾ ਆਪਣੇ ਮੀਮੋ ਨੰਬਰ ਦੁਆਰਾ ਜਾਰੀ ਕੀਤੇ ਗਏ ਸਪਸ਼ਟ ਨਿਰਦੇਸ਼ਾਂ ਦੇ ਬਾਵਜੂਦ ਅਜਿਹਾ ਕੀਤਾ, ਜਿਹੜੇ ਕਿ ਆਦੇਸ਼ ਪਹਿਲਾਂ ਤੋਂ ਹੀ ਦਿੱਤੇ ਗਏ ਨੇ, ਇਸ ਦੀਆਂ ਧੱਜੀਆਂ ਉਡਾਈਆਂ ਉਸਨੇ, ਜਿਸ ਕਰਕੇ ਇਹ ਕਿਹਾ ਗਿਆ ਕਿ ਉਸ ਦੇ ਖਿਲਾਫ ਜਿਹੜੀ ਇਹ ਕਾਰਵਾਈ ਕਰ ਦਿੱਤੀ ਗਈ ਹੈ, ਕਿਉਂਕਿ ਜਿਹੜੀ ਜ਼ਮੀਨ ਦਾ ਮਸਲਾ ਹੈ, ਜਿਹੜੀ ਨਿੱਜੀ ਵਿਅਕਤੀਆਂ ਨੂੰ ਲਾਭ ਪਹੁੰਚਾਏ ਜਾਣ ਦਾ ਉਸ ਤੇ ਦੋਸ਼ ਹੈ, ਉਹ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦੀ ਹੈ। ਇਸੇ ਕਰਕੇ ਉਸ ਦੇ ਖਿਲਾਫ barinderpal singh dhoot ਨਾਇਬ ਤਹਿਸੀਲਦਾਰ ਨੂੰ ਪੰਜਾਬ ਸਿਵਲ ਸੇਵਾਵਾਂ ਸਜ਼ਾ ਤੇ ਅਪੀਲ ਨਿਯਮ ਦੇ ਤਹਿਤ ਉੱਨੀ ਸੌ ਸੱਤਰ ਦੇ ਨਿਯਮ ਪੰਜ ਅਧੀਨ ਸਰਕਾਰੀ ਨੌਕਰੀ ਤੋਂ ਬਰਖਾਸਤ ਕਰਨ ਦਾ ਫੈਸਲਾ ਕੀਤਾ ਗਿਆ। ਤਾਂ ਇੱਕ ਲੜੀਵਾਰ ਹੋ ਰਹੀਆਂ ਕਾਰਵਾਈਆਂ ਦੇ ਵਿੱਚ ਨਾਇਬ ਤਹਿਸੀਲਦਾਰ ਵੀ ਹੁਣ ਅੜਿੱਕੇ ਆ ਗਿਆ। ਹਾਲਾਂਕਿ ਕੇਸ ਪੁਰਾਣਾ ਸੀ ਪਰ ਉਸ ਦਾ ਲੰਮੇ ਸਮੇਂ ਤੋਂ ਚੱਲਦੀ ਜਿਹੜੀ ਜਾਂਚ ਰਿਪੋਰਟ ਸੀ ਉਸ ਨੂੰ ਆਧਾਰ ਬਣਾ ਕੇ ਸਰਕਾਰ ਨੇ ਉਸ ਤੋਂ ਵੀ ਨੌਕਰੀ ਖੋਹ ਲਈ ਹੈ, ਉਸ ਨੂੰ ਵੀ ਬਰਖਾਸਤ ਕਰ ਦਿੱਤਾ ਹੈ। ਭ੍ਰਿਸ਼ਟਾਚਾਰ ਵਾਲੇ ਮਾਮਲੇ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਨੇ, ਇਸ ਨਾਲ ਕਿੰਨਾ ਫਰਕ ਪਵੇਗਾ? ਹਾਲਾਂਕਿ ਕੁਝ ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਵੀ ਮੁੱਦੇ ਉਠਾਏ ਗਏ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ aam aadmi party ਦੇ ਖਿਲਾਫ ਜਿਹੜੀ ਲਿਖੀ ਗਈ ਇੱਕ ਚਿੱਠੀ ਸੀ ਇੰਜੀਨੀਅਰ ਐਸੋਸੀਏਸ਼ਨ ਦੇ ਵੱਲੋਂ, ਉਸ ਦਾ ਵੀ ਮੁੱਦਾ ਉਠਾਇਆ। ਉਸ ਨੂੰ ਲੈ ਕੇ ਵੀ ਕਿਹਾ ਕਿ ਕਿਵੇਂ ਪਾਰਟੀ ਫੰਡ ਦੇ ਨਾਂ ਦੇ ਉੱਤੇ ਕੁਝ aam aadmi party ਦੇ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਵੱਲੋਂ ਵੀ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਉਸ ਦੀ ਜਾਂਚ ਪੜਤਾਲ ਕਰਵਾਏ ਜਾਣ ਦੀ ਮੰਗ ਵੀ ਉੱਠੀ ਹੈ। ਇਸ ਦੇ ਜਵਾਬ ਵਿੱਚ ਕਾਰਵਾਈ ਦਿੰਦੇ ਜਵਾਬੀ ਕਾਰਵਾਈ ਦਿੰਦਿਆਂ ਮੰਤਰੀ ਅਮਨ ਅਰੋੜਾ ਨੇ ਆਪਣੇ ਹੀ ਮੰਤਰੀ ਦਾ ਪੱਖ ਵੀ ਪੂਰਿਆ ਔਰ ਆਪਣੇ ਹੀ ਲੀਡਰਾਂ ਦਾ ਪੱਖ ਪੂਰਦਿਆਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਆਪਣੇ ਵੇਲੇ ਹੋਏ ਜਾਂ ਕਾਂਗਰਸ ਸਰਕਾਰ ਵੇਲੇ ਹੋਏ ਘਪਲਿਆਂ ਦੀ ਗੱਲ ਕਿਉਂ ਨਹੀਂ ਕਰਦੇ। ਇਹ ਜਵਾਬੀ ਕਾਰਵਾਈ ਦਿੱਤੀ ਗਈ। ਯਾਨੀ ਕਿ ਵਿਧਾਨ ਸਭਾ ਦੇ ਅੰਦਰ ਇਸ ਗੱਲ ਦੀ ਵੀ ਚਰਚਾ ਖੂਬ ਹੋਈ ਕਿ ਜਿਹੜੇ aam aadmi party ਦੇ ਵਿਧਾਇਕ ਨੇ ਜਾਂ ਮੰਤਰੀ ਨੇ ਜਿਹੜੇ ਉਹਨਾਂ ਦੇ ਉੱਤੇ ਦੋਸ਼ ਲੱਗ ਰਹੇ ਨੇ, ਉਹਨਾਂ ਦੀ ਜਾਂਚ ਪੜਤਾਲ ਕਦੋਂ ਹੋਵੇਗੀ, ਵਿਧਾਇਕਾਂ ਦੀਆਂ ਜਾਇਦਾਦਾਂ ਦੇ ਵਿੱਚ ਵਾਧਾ ਹੋਇਆ ਕਿ ਨਹੀਂ ਹੋਇਆ, ਇਸ ਦੀ ਪੜਤਾਲ ਦੀ ਮੰਗ ਵੀ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਆਮ ਲੋਕਾਂ ਦੀ ਕੀ ਰਾਏ ਹੈ ਕਿ ਅਫਸਰਸ਼ਾਹੀ ਨੂੰ ਜਿਹੜੀ ਲਗਾਤਾਰ ਤਾੜਨਾ ਕੀਤੀ ਜਾ ਰਹੀ ਸੀ, ਉਸ ਦੇ ਤਹਿਤ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ? ਭ੍ਰਿਸ਼ਟਾਚਾਰ ਨੂੰ ਲੈ ਕੇ ਜੇਕਰ ਠੱਲ ਪਾਉਣੀ ਹੈ ਤਾਂ ਕਦਮ ਦਰ ਕਦਮ ਜਿਹੜਾ ਇਹ ਸਟੈਪ ਚੁੱਕਿਆ ਜਾ ਰਿਹਾ, ਇਹੀ ਲਾਹੇਵੰਦ ਸਾਬਤ ਹੋਵੇਗਾ ਭ੍ਰਿਸ਼ਟਾਚਾਰ ਮੁਕਤ ਸਰਕਾਰ ਜਾਂ ਪੰਜਾਬ ਦੇ ਲਈ, ਜਾਂ ਕੋਈ ਇਸ ਤੋਂ ਵੀ ਅੱਗੇ ਕਦਮ ਪੁੱਟਣ ਦੀ ਲੋੜ ਹੈ? ਇਸ ਦੇ ਬਾਰੇ ਤੁਹਾਡੀ ਨਿੱਜੀ ਰਾਏ ਕੀ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।